ਤੁਸੀਂ ਨਾ ਪਹਿਲਾਂ ਉਹ ਕਾਰਪੋਰੇਟ ਘਰਾਣੇ ਦਾ ਸਵਾਲ ਕੀਤਾ ਸੀਗਾ ਵੀ ਜੇ ਕਾਰਪੋਰੇਟ ਘਰਾਣੇ ਖਰੀਦ ਕਰਦੇ ਆ।
ਹੂੰ। ਹਾਂਜੀ,
ਪੰਜਾਬ ਅਤੇ ਹਰਿਆਣੇ ਤੋਂ ਬਾਹਰ ਜਿਹੜੀ ਖਰੀਦ ਆ ਸਾਰੀ ਉਹ ਪ੍ਰਾਈਵੇਟ ਹੁੰਦੀ ਆ, ਤਕਰੀਬਨ ਉਹ ਕਾਰਪੋਰੇਟ ਘਰਾਣੇ ਕਰਦੇ ਆ।
ਠੀਕ ਆ ਜੀ। ਹੂੰ। ਸਤਿ ਸ਼੍ਰੀ ਅਕਾਲ ਪਿਆਰੇ ਦਰਸ਼ਕ ਵੀਰੋ, ਅੱਜ ਅਸੀਂ ਖੜੇ ਹਾਂ ਵੀਰ ਚੰਨਪ੍ਰੀਤ ਸਿੰਘ ਚੀਮਨਾ ਵੀਰ ਕੋਲੇ ਤੇ ਇਹਨਾਂ ਦਾ ਖੇਤ ਦੇਖਣ ਆਏ ਸੀਗੇ, ਤੇ ਜਿਹੜਾ ਕਿ ਝੋਨਾ ਪੀ ਆਰ ਇੱਕ ਸੌ ਛੱਬੀ ਦੀ ਇਹਨਾਂ ਨੇ ਜਾਣੀ ਬਿਜਾਈ ਕੀਤੀ ਹੋਈ ਆ। ਵਧੀਆ ਝੋਨਾ ਤਿਆਰ ਹੋਇਆ ਪਿਆ ਵਾ, ਇਹਦੇ ਬਾਰੇ ਗੱਲਾਂ ਬਾਤਾਂ ਕਰਦੇ ਆਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਟਰੂ ਟਾਕ ਦੇਖਣ ਵਾਲੇ ਸਮੂਹ ਪੰਜਾਬੀਆਂ ਨੂੰ, ਸਾਰੇ ਕਿਸਾਨ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵੀਰੇ, ਕਿਵੇਂ ਲੱਗ ਰਿਹਾ ਫਸਲ ਦੇਖ ਕੇ ਵੀ ਕੀ ਕਿਵੇਂ ਰਿਹਾ ਤੁਹਾਡਾ ਐਤਕੀਂ ਦਾ ਸਾਲ?
ਫਸਲ ਦਾ ਗੁਰਵੀਰ ਆਇਆ ਵੀ ਫਸਲ ਤਕਰੀਬਨ ਵਧੀਆ ਵਾ, ਤੇ ਮੀਂਹ ਪਹਿਲਾਂ ਥੋੜ੍ਹੇ ਘੱਟ ਪਏ ਆ, ਬਾਅਦ ਚ ਆ ਕੇ ਮੀਂਹ ਵੀ ਚਲੋ ਪੈ ਗਏ।
ਹਾਂਜੀ। ਹੂੰ।
ਪਹਿਲਾਂ ਪਹਿਲਾਂ ਔੜ ਲੱਗਣ ਨਾਲ ਲਾਈਟ ਦੀ ਵੀ ਦਿੱਕਤ ਆਈ, ਤੇ ਚਲੋ ਹੁਣ ਤਾਂ ਵਧੀਆ ਲਾਈਟ ਚੱਲੀ ਜਾਂਦੀ ਹੈ ਹਨਾ।
ਹਾਂਜੀ ਹਾਂਜੀ। ਹੂੰ
ਤੇ ਮੇਨ ਜਿਹੜੀ ਐਤਕੀ ਮੰਨ ਲਓ ਜਿਹੜਾ ਆਪਾਂ ਝਾੜ ਦੀ ਗੱਲ ਕਰੀਏ ਵੀ ਜਿਹੜੇ ਹਜੇ ਝਾੜ ਆ, ਜਿਹੜੇ ਮਾਝੀ ਏਰੀਏ ਦੇ ਵਿੱਚ ਆਪਣੇ ਗਰੁੱਪ ਵੀਰ ਹੀ ਆਪਣੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਆ, ਚੰਨਣ ਸਿੰਘ ਜੀ ਹੁਣੀ ਪੱਟੀ ਤੋਂ ਨੇ ਉਹ, ਉਹਨਾਂ ਨੇ ਜਿਹੜੀ ਕਟਾਈ ਕੀਤੀ ਆ ਬਾਸਮਤੀ ਕਿਸਮਾਂ ਦੀ ਤੇ ਤਿਹੱਤਰ ਜ਼ੀਰੋ ਇੱਕ ਸਵਾ ਝੋਨਾ ਵਾ, ਸਵਾ ਕੰਪਨੀ ਦਾ ਤਿਹੱਤਰ ਜ਼ੀਰੋ ਇੱਕ ਪ੍ਰਾਈਵੇਟ ਹਾਈਬ੍ਰਿਡ ਬੀਜ ਆ, ਉਹਦਾ ਝਾੜ ਉਹਨਾਂ ਦਾ ਰਿਕਾਰਡ ਤੋੜ ਨਿਕਲਿਆ ਵਾ।
ਹੂੰ। ਹਾਂਜੀ। ਹੂੰ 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 ਹੂੰ।
ਵੀ ਉਹਨਾਂ ਦੇ ਦੱਸਣ ਦੇ ਹਿਸਾਬ ਨਾਲ ਤਾਂ ਵੀ ਜਿਹੜੇ ਝਾੜ ਐਤਕੀ ਬੰਪਰ ਰਹਿਣ ਦੀ ਉਮੀਦ ਹੈਗੀ ਆ, ਪਰ ਜਿੱਥੇ ਕਿ ਮੈਨੂੰ ਲੱਗਦਾ ਵੀ ਐਤਕੀ ਪੁਰਾ ਬਹੁਤ ਵਗਿਆ ਵਾ, ਪੱਛੋਂ ਦੀ ਹਵਾ ਬਹੁਤ ਘੱਟ ਵਗੀ, ਇਹਦੇ ਨਾਲ ਵੀ ਘੱਟ ਵੀ ਸਕਦਾ ਝਾੜ, ਜੋ ਮੇਰਾ ਨਿੱਜੀ ਤਜਰਬਾ, ਬਾਕੀ ਕੁਦਰਤ ਹੈ ਨਾ।
ਠੀਕ ਹੈ ਜੀ। ਹੂੰ ਹੂੰ। ਚਲੋ ਜੇ ਵਧੀਆ ਨਿਕਲਦਾ ਤਾਂ ਤਾਂ ਵੀ ਫਾਇਦਾ, ਤੇ ਪਰ ਇਹ ਵੀ ਇੱਕ ਸਵਾਲ ਆ ਵੀ ਜੇ ਆਪਣਾ ਝਾੜ ਵੱਧ ਨਿਕਲੂਗਾ ਕੀ ਇਹ ਸਾਂਭਿਆ ਵੀ ਜਾਊ, ਸਰਕਾਰ ਖਰੀਦੂਗੀ?
ਹਾਂਜੀ
ਵੀ ਜਿਹੜਾ ਆਪਣਾ ਮਸਲਾ ਚੱਲਦਾ ਸੀ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਬਈ ਪੀ ਆਰ ਇੱਕ ਸੌ ਛੱਬੀ ਨੂੰ ਸੈਲਰਾਂ ਵਾਲੇ ਕਹਿੰਦੇ ਵੀ ਅਸੀਂ ਚੱਕਣਾ ਨਹੀਂ, ਉਹ ਉਹ ਵਿਸ਼ੇ ਤੇ ਵੀ ਥੋੜ੍ਹੀ ਜਿਹੀ ਗੱਲ ਦੱਸੋ।
ਹਾਂਜੀ। ਇਹ ਵਿਸ਼ਾ ਹਨਾ ਗੁਰਵੀਰ ਬਹੁਤ ਤਣਾਅਪੂਰਨ ਬਣਿਆ ਹੋਇਆ ਵਾ। ਟਕਰਾਅ ਦੀ ਸਥਿਤੀ ਜਿਹੜੀ ਕਿਸਾਨਾਂ ਦੀ, ਸੈਲਰ ਐਸੋਸੀਏਸ਼ਨ, ਆੜ੍ਹਤੀ ਐਸੋਸੀਏਸ਼ਨ ਦੀ ਬਣੀ ਹੋਈ ਆ ਸਰਕਾਰ ਦੇ ਨਾਲ।
ਹੂੰ ਹੂੰ
ਵੀ ਆਉਣ ਵਾਲਾ ਭਵਿੱਖ ਕੋਈ ਬਾਹਲਾ ਵਧੀਆ ਨਹੀਂ ਦਿਸ ਰਿਹਾ ਹੈਗਾ, ਜੋ ਹਜੇ ਤੱਕ ਦੀਆਂ ਆਪਾਂ ਖਬਰਾਂ ਦੋ ਚਾਰ ਦਿਨਾਂ ਦੇ ਵਿੱਚ ਦੇਖ ਰਹੇ ਹਾਂ।
ਹੂੰ।
ਜਦੋਂ ਆਪਾਂ ਝੋਨੇ ਦੀ ਬਿਜਾਈ ਸ਼ੁਰੂ ਕਰਨੀ ਸੀ ਨਾ, ਉਦੋਂ ਆਪਾਂ ਇੱਕ ਵੀਡੀਓ ਕੀਤੀ ਸੀ, ਉਦੋਂ ਆਪਾਂ ਆਪਣੇ ਸੈਲਰ ਜਿਹੜੇ ਆਪਣੇ ਵੀਰ ਖੇਤੀ ਵੀ ਕਰਦੇ ਨੇ ਪ੍ਰਿਤਪਾਲ ਹੋਣੀ ਕਲੇਰਾਂ ਤੋਂ, ਉਹਨਾਂ ਨੂੰ ਵੀ ਇਸੇ ਕਰਕੇ ਨਾਲ ਲਿਆ ਸੀ ਵੀ ਉਹਨਾਂ ਦੀਆਂ ਕੀ ਮਜਬੂਰੀਆਂ ਨੇ, ਉਹਨਾਂ ਨੂੰ ਕੀ ਘਾਟੇ ਪੈਂਦਾ, ਕੀ ਵੀ ਕਿੱਥੇ ਕਮੀਆਂ ਨੇ।
ਪੈਤਬਾਦ, ਹਾਂਜੀ ਹਾਂਜੀ।
ਆਪਾਂ ਸਾਰੀਆਂ ਪਹਿਲਾਂ ਆਪਣੀ ਵੀਡੀਓ ਜਿਹੜੀ ਪਈ ਆ ਜੂਨ ਮਹੀਨੇ ਵਾਲੀ, ਉਹਦੇ 'ਚ ਕਲੀਅਰ ਕੀਤੀਆਂ ਹੋਈਆਂ।
ਹੂੰ। ਬਿਲਕੁਲ
ਥੋੜ੍ਹਾ ਜਿਹਾ ਆਪਾਂ ਫਿਰ ਵੀ ਵਿਸਥਾਰ ਨਾਲ ਦੱਸ ਦਿੰਦੇ ਹਾਂ। ਉਦੋਂ ਪੰਜਾਬ ਸਰਕਾਰ ਅਤੇ ਖੇਤੀਬਾੜੀ ਮਹਿਕਮੇ ਨੇ ਪੂਸਾ ਚੁਤਾਲੀ ਕਿਸਮ 'ਤੇ ਪਾਬੰਦੀ ਲਾਤੀ ਵੀ ਉਹ ਸਮਾਂ ਵੱਧ ਲੈਂਦੀ ਆ, ਪਾਣੀ ਆ ਜਿਹੜਾ ਵੱਧ ਲੱਗਦਾ, ਬਿਜਲੀ ਵੀ ਫਿਰ ਵੱਧ ਜਾਣੀ ਆਟੋਮੈਟਿਕਲੀ ਜਦੋਂ ਪਾਣੀ ਫਸਲ ਨੂੰ ਲੰਬਾ ਸਮਾਂ ਦੇਣਾ।
ਬਿਲਕੁਲ ਲਾਈਏ ਜੀ। ਹੂੰ ਹੂੰ। ਜਾਣਿਆ, ਹਾਂਜੀ ਹਾਂਜੀ। ਹੂੰ।
ਸਰਕਾਰ ਨੇ ਉਹਦੇ 'ਤੇ ਪਾਬੰਦੀ ਲਾ ਕੇ ਪੀ ਆਰ ਇੱਕ ਸੌ ਛੱਬੀ ਦੀ ਜਿਹੜੀ ਰੈਕਮੈਂਡੇਸ਼ਨ ਕਰਤੀ ਵੀ ਇਹ ਇੱਕ ਵਧੀਆ ਕਿਸਮ ਆ, ਇਹ ਕਿਸਾਨਾਂ ਦੀ ਵੀ ਪਹਿਲੀ ਪਸੰਦ ਬਣੀ ਹੋਈ ਕਿਸਮ ਆ ਪਿਛਲੇ ਤਿੰਨ ਚਾਰ ਸਾਲ ਤੋਂ, ਵੀ ਇਹ ਬੀਜੀ ਜਾਵੇ।
ਵੀ ਇਹੀ ਬੀਜੀ ਜਾਵੇ। ਹੂੰ
ਪੂਸਾ ਚੁਤਾਲੀ ਦਾ ਜਿਹੜਾ ਚੌਲ ਸਰਕਾਰ ਨੂੰ ਸੈਲਰ ਐਸੋਸੀਏਸ਼ਨ ਵਾਲੇ ਸੈਲਰ ਵਾਲੇ ਭਰਾ ਆਪਣੇ ਦਿੰਦੇ ਆ, ਉਹ ਇੱਕ ਕੁਇੰਟਲ ਮਗਰ ਸਤਾਹਠ ਕਿੱਲੋ ਚੌਲ ਦਿੰਦੇ ਆ ਉਹਨਾਂ ਨੂੰ।
ਹੂੰ ਹੂੰ
ਜੋ ਬਾਕੀ ਚਲੋ ਮੰਨ ਲਓ ਕਣੀ ਕੁਣੀ ਨਿਕਲ ਗਈ, ਪਾਲਸ਼ ਹੋ ਗਈ, ਡੀਐਸਸੀ ਲੈ ਲਾ ਭੱਬਾ ਜੋ ਹੋ ਗਿਆ ਨਾ, ਸਤਾਹਠ ਕਿੱਲੋ ਚੌਲ ਸਰਕਾਰ ਲੈਂਦੀ ਆ ਪੂਸਾ ਚੁਤਾਲੀ ਚੋਂ ਜਾਂ ਜਿਹੜੀਆਂ ਕੋਈ ਬਾਕੀ ਹੋਰ ਕਿਸਮਾਂ ਨੇ।
ਜੀ, ਜਿਹਦੇ ਚੋਂ ਸਰਕਾਰ ਨੇ ਵੀਰੇ ਪ੍ਰਿਤਪਾਲ ਨੇ ਦੱਸਿਆ ਸੀ ਵੀ ਸੱਠ ਪਾਸ ਆ, ਪਰ ਉਹ ਸਤਾਹਠ ਨਿਕਲਦਾ।
ਹਾਂਜੀ, ਸਤਾਹਠ ਨਿਕਲਦਾ
ਹਾਂ, ਵੀ ਫਾਇਦਾ ਹੁੰਦਾ ਕਿਸਾਨਾਂ ਨੂੰ ਵੀ ਤੇ ਉਹਨਾਂ ਨੂੰ ਵੀ, ਸੈਲਰ ਵਾਲਿਆਂ ਨੂੰ ਵੀ।
ਉਹਨਾਂ ਨੂੰ ਵੀ। ਹੁਣ ਜਿਹੜਾ PR ਇੱਕ ਸੌ ਛੱਬੀ ਦੇ ਕੁੰਡੀ ਇੱਥੇ ਅੜੀ ਹੋਈ ਆ ਵੀ ਜਿਹੜੀ ਇਹ ਵੈਰਾਈਟੀ ਆ, ਇਹਦਾ ਜਿਹੜਾ ਚੌਲ ਨਿਕਲਦਾ ਸਾਫ਼ ਹੋ ਕੇ ਸੱਠ ਪਰਸੈਂਟ ਤੋਂ ਥੱਲੇ ਰਹਿ ਜਾਂਦਾ, ਅਠਵੰਜਾ ਕਿੱਲੋ ਦੀ ਵੀ ਜਿਹੜੀ ਆ ਖਬਰ ਆਉਂਦੀ ਆ।
ਹੂੰ ਸੱਠ ਤੋਂ ਵੀ ਥੱਲੇ ਰਹਿ ਜਾਂਦਾ। ਹੂੰ ਹੂੰ
ਉਹ ਕਹਿੰਦੇ ਵੀ ਸਾਨੂੰ ਇਹਦਾ ਘਾਟਾ ਪੈਂਦਾ ਵੀ ਜਿਹੜੀ ਇਹਦੀ ਨੀਤੀ ਆ, ਇਹਦਾ ਖਰੜਾ ਵਾ, ਉਹ ਸਰਕਾਰ ਦੁਬਾਰਾ ਬਣਾਵੇ।
ਹੂੰ ਜਾਂ ਹਾਂ ਵੀ ਉਹ ਚੀਜ਼ ਨੂੰ ਘੱਟ ਪਰਸੈਂਟ ਕਰੇ।
ਹਾਂ, ਇੱਕ ਤਾਂ ਇਹ ਵਿਸ਼ੇ ਤੇ ਗੱਲ ਸਰਕਾਰ ਨਾਲ ਇਹਨਾਂ ਦੀ ਚੱਲੀ ਆ।
ਹੂੰ ਹੂੰ
ਦੂਜੀ ਜਿਹੜੀ ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ ਆ, ਹਜੇ ਤੱਕ ਆਪਣੇ ਸੈਲਰਾਂ ਦੇ ਵਿੱਚ ਚੌਲ ਨਹੀਂ ਚੱਕੇ ਗਏ, ਕੰਪਲੀਟ ਨਹੀਂ ਹੋਏਗੇ, ਜਿਹੜੇ ਹੁਣ ਤੋਂ ਤਿੰਨ ਤੋਂ ਚਾਰ ਮਹੀਨੇ ਪਹਿਲਾਂ ਚੱਕੇ ਜਾਣੇ ਚਾਹੀਦੇ ਸੀ।
ਹੂੰ ਹੂੰ
ਉਹਦੇ ਲਈ ਵੀ ਕੱਲ੍ਹ ਤੇ ਪਰਸੋਂ ਤੋਂ ਖਬਰਾਂ ਲੱਗੀਆਂ ਨੇ। ਵਿਜੇ ਕਾਲੜਾ ਜੀ ਪੰਜਾਬ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਇੱਕ ਤਾਂ ਉਹਨਾਂ ਦੀ ਐਸੋਸੀਏਸ਼ਨ ਆ, ਉਹ ਵੀ ਕੇਂਦਰੀ ਮੰਤਰੀ ਨੂੰ ਮਿਲ ਕੇ ਆਏ ਨੇ, ਸੈਂਟਰ ਦੇ ਵਿੱਚ ਜਿਹੜੇ ਵਜ਼ੀਰ ਨੇ ਖੇਤੀ ਦੇ।
ਹੂੰ ਹਾਂਜੀ।
ਨੰਬਰ ਦੋ 'ਤੇ ਜਿਹੜੇ ਰਵਿੰਦਰ ਚੀਮਾ ਜੀ ਤੇ ਮਨੋਰੰਜਨ ਕਾਲੀਆ ਜੋ ਅਕਾਲੀ ਅਤੇ ਬੀਜੇਪੀ ਪੱਖੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਵੀ ਕੇਂਦਰੀ ਮੰਤਰੀ ਨੂੰ ਕੱਲ੍ਹ ਤੇ ਪਰਸੋਂ ਉਹਨਾਂ ਦੀਆਂ ਵੀ ਖਬਰਾਂ ਲੱਗੀਆਂ, ਮਿਲ ਕੇ ਆਏ ਨੇ ਵੀ ਜਿਹੜਾ ਸੈਲਰਾਂ ਦਾ ਮਸਲਾ ਉਹ ਹੱਲ ਕੀਤੇ ਜਾਣ, ਜਿਹੜੀਆਂ ਉਹਨਾਂ ਨੂੰ ਕਮੀਆਂ ਆ ਰਹੀਆਂ ਨੇ।
ਹੂੰ ਹੂੰ
ਵੀ ਹੁਣ ਦੇਖੋ ਇਹ ਚੀਜ਼ ਦੇ ਸਭ ਦੇ ਵਿੱਚ ਗੁਰਵੀਰ ਫਸਣਾ ਕਿਸਾਨ ਨੇ ਆ, ਕਿਸਾਨ ਦੀ ਜਿਹੜੀ ਫਸਲ ਆ ਪੱਕ ਕੇ ਤਿਆਰ ਹੋ ਚੁੱਕੀ ਆ।
ਬਿਲਕੁਲ। ਇਹ ਆਪਣੀ ਜਿਹੜੀ ਆਪਣਾ ਝੋਨਾ ਇਹ ਕਿੰਨੇ ਦਿਨਾਂ ਦਾ ਹੋ ਗਿਆ?
ਇਹਦੀ ਵੀਰੇ ਛੱਬੀ ਜੂਨ ਦੀ ਆਪਣੀ ਲਵਾਈ ਕੀਤੀ ਹੋਈ ਆ। ਛੱਬੀ ਜੂਨ ਨੂੰ ਮੰਨ ਲਓ ਆਪਾਂ ਪਨੀਰੀ ਪੱਟ ਕੇ ਲਾਤੀ ਤਾਂ ਛੱਬੀ ਦਿਨਾਂ ਦੀ ਪਨੀਰੀ ਸੀ।
ਹੂੰ ਹੂੰ
ਛੱਬੀ ਜੂਨ ਨੂੰ ਆਪਾਂ ਬਿਜਾਈ ਕੀਤੀ ਹੈ, ਖੇਤ 'ਚ ਪਨੀਰੀ ਲਾਈ।
ਬਿਲਕੁਲ।
ਛੱਬੀ ਸਤੰਬਰ ਨੂੰ ਇਹ ਨੱਬੇ ਦਿਨ ਦਾ ਹੋ ਗਿਆ।
ਹੂੰ ਜੀ।
ਠੀਕ ਹੈ ਜੀ, ਛੱਬੀ ਦਿਨਾਂ ਦੀ ਇਹਦੀ ਪਨੀਰੀ ਸੀ, ਇੱਕ ਸੌ ਸੋਲਾਂ ਦਿਨ ਹੋ ਗਏ।
ਹੂੰ ਬਿਲਕੁਲ।
ਯੂਨੀਵਰਸਿਟੀ ਕਹਿੰਦੀ ਹੈ ਵੀ ਇੱਕ ਸੌ ਵੀਹ ਦਿਨਾਂ ਦੇ ਵਿੱਚ ਜਿਹੜੀ ਫਸਲ ਪੱਕ ਕੇ ਤਿਆਰ ਹੋ ਜਾਂਦੀ ਆ, ਪਰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਜ਼ਮੀਨਾਂ ਦੇ ਪਾਣੀਆਂ ਦਾ ਫਰਕ ਦੇ ਨਾਲ ਜ਼ਿਮੀਂਦਾਰ ਇਹਨੂੰ ਇੱਕ ਸੌ ਤੀਹ ਦਿਨ ਦਿੰਦੇ ਆ ਪੂਰਾ ਪੱਕਣ ਦੇ ਲਈ।
ਹੂੰ ਹੂੰ
ਜਿੱਥੇ ਸਰਕਾਰ ਕਹਿ ਰਹੀ ਹੈ ਨਾ ਵੀ ਅਸੀਂ ਸਤਾਰਾਂ ਪਰਸੈਂਟ ਨਮੀ ਵਾਲਾ ਝੋਨਾ ਲੈਣਾ, ਇੱਕ ਸੌ ਤੀਹ ਤੋਂ ਇੱਕ ਸੌ ਪੈਂਤੀ ਦਿਨ ਤੇ ਸਤਾਰਾਂ ਤੋਂ ਵੀ ਥੱਲੇ ਆ ਜਾਂਦਾ ਇਹ, ਐਨ ਪੂਰਾ ਪੱਕ ਕੇ ਪ੍ਰੋਪਰ ਸੁੱਕ ਜਾਂਦਾ ਵਾ।
ਹੂੰ ਹੂੰ
ਇੱਕ ਸੌ ਤੀਹ ਤੋਂ ਇੱਕ ਸੌ ਪੈਂਤੀ ਨੂੰ ਇਹ ਫਸਲ ਤਿਆਰ ਆ।
ਹੂੰ ਹੂੰ
ਹੁਣ ਮਸਲਾ ਕਿੱਥੇ ਅੜਦਾ ਵਾ, ਇਹ ਹੈਗਾ ਅਗੇਤੇ ਲੱਗੇ ਹੋਏ ਝੋਨੇ ਜਿਹੜੇ ਮੰਨ ਕੇ ਚੱਲੋ ਵੀ ਪੱਚੀ ਛੱਬੀ ਜੂਨ ਤੋਂ ਲੱਗ ਗਏ।
ਜਿਹੜੇ ਆ ਜਾਣੀ ਪੱਕੇ ਪਏ ਆ। ਹੂੰ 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 ਹੂੰ
ਹਾਂ, ਆਹ ਮੇਰੇ ਇੱਧਰ ਵਾਲਾ ਦਿਖਾਉਂਦਾ ਆਪਣੇ ਗੁਆਂਢੀਆਂ ਦਾ, ਇਹ ਪੂਰਾ ਪੱਕਿਆ ਤਿਆਰ ਐਨ। ਇਹ ਮੰਨ ਕੇ ਚੱਲੋ ਵੀ ਪੰਜ ਜੁਲਾਈ ਤੱਕ ਜਿਹੜੇ ਝੋਨੇ ਲੱਗੇ ਤਿਆਰ ਨੇ।
ਹਾਂ।
ਮਸਲਾ ਇੱਥੇ ਅੜਦਾ ਵਾ ਜਿਹੜਾ ਹੁਣ ਇੱਕ ਵੀਕ ਪੁਆਇੰਟ ਆ ਨਾ, ਕੁਆਲਿਟੀ ਤੇ ਕੁਆਂਟਿਟੀ ਦੇ ਵਿੱਚ ਜੇ ਅਸੀਂ ਫਰਕ ਅੰਤਰ ਕੱਢਣਾ ਹੋਵੇ, ਸਰਕਾਰ ਨੂੰ ਆਪਾਂ ਉਦੋਂ ਵੀ ਕਿਹਾ ਸੀ ਇਹ ਵਿਸ਼ੇ ਇੰਪੋਰਟੈਂਟ ਆ, ਇਹਦੇ ਤੇ ਧਿਆਨ ਦੇਣਾ ਚਾਹੀਦਾ।
ਹੂੰ
ਸਰਕਾਰ ਨੇ ਪੂਸਾ ਚੁਤਾਲੀ ਕਿਸਮ ਬੰਦ ਕਰਤੀ,
ਹੂੰ
ਵਿਚਾਲੇ ਕਣਕ ਤੋਂ ਬਾਅਦ ਵਕਫਾ ਬਣ ਗਿਆ, ਜਿਹੜੇ ਸਾਡੇ ਕਿਸਾਨ ਵੀਰ ਸੀ ਉਹ ਮੱਕੀ ਵਾਲੇ ਪਾਸੇ ਆ ਗਏ।
ਹੂੰ
ਠੀਕ ਹੈ ਜੀ, ਕਣਕ ਤੋਂ ਬਾਅਦ ਮੱਕੀ ਲੱਗਣ ਲੱਗ ਗਈ, ਸਾਈਲੇਜ ਦੇ ਲਈ ਲਾ ਲਓ, ਕਈ ਵੀ ਚਲੋ ਪਕਾਵੀਂ ਵੀ ਲਾ ਲੈਂਦੇ ਆ।
ਹੂੰ ਜਿਹੜੀ ਸਾਈਲੇਜ ਦੇ ਲਈ ਵਰਤੀ ਆ। ਹੂੰ
ਹੁਣ ਹੋਇਆ ਕਿ ਮੱਕੀ ਵਾਲੀ ਜਿਹੜੀ ਕਣਕ ਤੋਂ ਮੱਕੀ ਲੱਗ ਗਈ, ਉਹਦਾ ਜਿਹੜਾ ਸਾਈਲੇਜ ਆ ਉਹ ਜੁਲਾਈ ਦੇ ਅਖੀਰ 'ਚ ਜਾ ਕੇ ਪੈਂਦਾ।
ਹੂੰ
ਹੁਣ ਕਿਸਾਨ ਕਿੱਥੇ ਗਲਤ ਆ? ਆਪਾਂ ਦੋਨੇ ਪੱਖਾਂ ਦੀ ਗੱਲ ਕਰਨੀ ਆ, ਜਿੱਥੇ ਸਾਡੇ 'ਚ ਵੀ ਕਮੀਆਂ ਨੇ ਸਾਨੂੰ ਸੁਧਾਰ ਕਰਨਾ ਪੈਣਾ ਜੇ ਅਸੀਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਟਿਕਣਾ ਵਾ।
ਬਿਲਕੁਲ।
ਕੁਆਂਟਿਟੀ ਨਾਲੋਂ ਕੁਆਲਿਟੀ ਬਣਾਉਣੀ ਪੈਣੀ ਆ ਸਾਨੂੰ।
ਹੂੰ
ਜਦੋਂ ਝੋਨਾ ਜਿਹੜਾ ਛੱਬੀ ਜੁਲਾਈ ਦੇ ਅਖੀਰ 'ਚ ਜਾ ਕੇ ਲੱਗਣਾ, ਉਹ ਪੱਕਣ ਦੇ ਵਿੱਚ ਆਉਂਦਾ ਨਹੀਂ ਗਾ ਜੀ।
ਜਿਹੜਾ
ਨਵੰਬਰ ਦੀ ਦਸ ਬਾਰਾਂ ਤਰੀਕ ਤੱਕ ਚਲਿਆ ਜਾਂਦਾ, ਉੱਧਰ ਮੌਸਮ ਠੰਡਾ ਹੋ ਜਾਂਦਾ, ਕੋਈ ਬਾਰਿਸ਼ ਹੋ ਜੇ ਹੋਰ ਉਹਦੇ 'ਚ ਨਮੀ ਦੀ ਮਾਤਰਾ ਵੱਧ ਜਾਂਦੀ ਆ।
ਹੂੰ ਬਿਲਕੁਲ।
ਉਹ ਝੋਨੇ ਦਾ ਜਿਹੜਾ ਮੌਇਸਚਰ ਆ, ਨਮੀ ਆ, ਉਹ ਪੱਚੀ ਛੱਬੀ ਤੋਂ ਘਟਦੀ ਨਹੀਂ ਗੀ।
ਹੂੰ
ਸਰਕਾਰ ਕਹਿੰਦੀ ਅਸੀਂ ਸਤਾਰਾਂ ਪਰਸੈਂਟ ਲਾ ਲੈਣਾ।
ਹੂੰ
ਹੱਲ ਸਰਕਾਰ ਨੂੰ ਇੱਥੇ ਇਹ ਕਰਨਾ ਚਾਹੀਦਾ ਵੀ ਜਿਹੜੇ ਮੱਕੀ ਵਾਲੇ ਖੇਤਾਂ ਦੇ ਵਿੱਚ ਆ, ਕਿਸਾਨਾਂ ਨੂੰ ਵੀ ਸੂਝਵਾਨ ਹੋਣਾ ਪੈਣਾ, ਉਹ ਉਹਦੀ ਬਿਜਾਈ ਨਾ ਕਰਨ। ਉਦੋਂ ਪੀ ਆਰ ਇੱਕ ਸੌ ਛੱਬੀ ਉਹਦੀ ਜਗ੍ਹਾ 'ਤੇ ਬਾਸਮਤੀ ਕਿਸਮ ਚਾਹੇ ਪੰਦਰਾਂ ਜ਼ੀਰੋ ਨੌ, ਸਤਾਰਾਂ ਅਠਾਰਾਂ, ਸੋਲਾਂ ਸੰਤਾਲੀ, ਜਿੰਨੀਆਂ ਵੀ ਜਿਹੜੀਆਂ ਘੱਟ ਸਮਾਂ ਲੈਣ ਵਾਲੀਆਂ ਬਾਸਮਤੀ ਦੀਆਂ ਕਿਸਮਾਂ ਨੇ, ਆਮ ਤਾਂ ਪੰਦਰਾਂ ਜ਼ੀਰੋ ਨੌ ਹੀ ਰਹਿ ਜਾਂਦੀ ਹੈ ਪਿੱਛੇ ਜੇ ਜਾ ਕੇ ਫਿਰ, ਜਾਂ ਗਿਆਰਾਂ ਇੱਕੀ ਲਾ ਲੈਣ, ਵੀ ਇਹ ਕਿਸਮਾਂ ਦੀ ਬਿਜਾਈ ਕਰ ਲੈਣ।
ਵੀ ਜਾਂ ਉਹ ਬੀਜ ਲੈਣ। ਹੂੰ
ਇਹਨੂੰ ਪੂਰਾ ਲੇਟ ਵੀ ਕਰ, ਇਹਦੇ ਪ੍ਰਾਈਵੇਟ ਖਰੀਦ ਹੋਣੀ ਆ।
ਜਾਂ ਫਿਰ ਇਹਦੀ ਤਰੀਕ ਕਿਹੜੀ ਬੰਨਣ ਵੀ ਜਿੱਥੇ ਸਹੀ ਆਵੇ।
ਇਹਦੀ ਜਿਹੜੀ ਪੀ ਏ ਜੀ ਨੇ ਰੈਕਮੈਂਡੇਸ਼ਨ ਕੀਤੀ ਹੋਈ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ, ਉਹਨਾਂ ਨੇ ਪੱਚੀ ਜੂਨ ਤੋਂ ਇਹਨੂੰ ਦਸ ਜੁਲਾਈ ਤੱਕ ਦਾ ਸਹੀ ਸਮਾਂ ਦਿੱਤਾ ਹੋਇਆ ਵਾ ਵੀ ਜੇ ਤੁਸੀਂ ਬੰਪਰ ਝਾੜ ਲੈਣਾ ਸਮੇਂ ਸਿਰ ਇਹਨੂੰ ਲਾ ਕੇ ਤੇ ਆਪਦਾ ਕੱਟਣਾ ਵਾ।
ਹੂੰ ਪੰਦਰਾਂ ਦਿਨਾਂ ਦੇ ਵਿੱਚ ਇਹ।
ਪੰਦਰਾਂ ਦਿਨ ਦੀ ਫਸਲ ਹੀ ਦਸ ਜੁਲਾਈ, ਹੱਦ ਪੰਦਰਾਂ ਜੁਲਾਈ ਕਰ ਲਓ।
ਹੂੰ
ਹੁਣ ਜਿਹੜਾ ਝੋਨਾ ਹੀ ਐਤਕੀ ਮੈਂ ਤੁਹਾਨੂੰ ਦੱਸਦਾ, ਹੁਣ ਆਪਾਂ ਮੈਂ ਅੱਖੀਂ ਦੇਖਿਆ, ਚਲੋ ਆਪਣੇ ਨੇੜੇ ਪਿੰਡ ਹੀ ਜਗਰਾਉਂ ਹਲਕੇ ਦੇ ਵਿੱਚ ਹੀ ਅਗਸਤ ਮਹੀਨੇ 'ਤੇ ਜਾ ਕੇ ਛੱਬੀ ਝੋਨਾ ਲੱਗਿਆ ਹੋਇਆ।
ਹੂੰ
ਹੁਣ ਤੁਸੀਂ ਦੱਸੋ ਉਹ ਕਦੋਂ ਜਾ ਕੇ ਪੱਕੂ ਤੇ ਕਦੋਂ ਜਾ ਕੇ ਵੱਢੂ, ਤੇ ਉਹ ਮੰਡੀਆਂ 'ਚ ਆਪ ਹੀ ਪਰੇਸ਼ਾਨ ਹੋਣਗੇ, ਨਾਲੇ ਅੱਜ ਕਿਸਾਨ ਖੱਜਲ, ਆੜ੍ਹਤੀਆ ਖੱਜਲ, ਗਾਂਹ ਸ਼ੈਲਰ ਵਾਲੇ ਖੱਜਲ।
ਲੱਗਿਆ ਵੀਰੇ। ਹੂੰ ਹੂੰ ਬਿਲਕੁਲ।
ਕਮੀਆਂ ਸਾਡੇ 'ਚ ਜਿਹੜੀਆਂ ਹੈਗੀਆਂ ਨੇ ਨਾ, ਉਹ ਸਾਨੂੰ ਸੁਧਾਰਨੀਆਂ ਪੈਣੀਆਂ ਨੇ।
ਆਪ ਵੀ ਸੁਧਾਰਨੀਆਂ ਪੈਣਗੀਆਂ।
ਕੁਛ ਗੱਲਾਂ ਸਾਡੇ ਹੱਥ ਨੇ, ਕੁਛ ਸਰਕਾਰ ਦੇ ਹੱਥ ਨੇ।
ਹੂੰ
ਸਰਕਾਰ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਵੀ ਸਰਕਾਰ ਨੇ ਹਜੇ ਤੱਕ ਸੈਲਰਾਂ 'ਚ ਝੋਨਾ ਨਹੀਂ ਚੱਕਿਆ, ਵੀ ਜਿਹੜੀ ਜਿੱਦਾਂ ਹੁਣ ਪੂਸਾ ਚੁਤਾਲੀ ਬੰਦ ਕਰਤਾ, ਜੇ ਪੀ ਏ ਇੱਕ ਸੌ ਛੱਬੀ ਨੂੰ ਆਪਾਂ ਲੰਬਾ ਸਮਾਂ ਚਲਾਉਣਾ ਇਹ ਵੈਰਾਈਟੀ ਨੂੰ, ਘੱਟ ਸਮੇਂ 'ਚ ਵੱਧ ਝਾੜ ਦੇ ਨਾਲ ਹੀ, ਘੱਟ ਪਾਣੀ 'ਤੇ ਵਧੀਆ ਕਿਸਮ ਆ ਇਹ, ਤਾਂ ਇਹਦਾ ਜਿਹੜਾ ਸੈਲਰਾਂ ਦੇ ਨਾਲ ਜਿਹੜਾ ਖਾਡਾ ਵਾ ਉਹ ਸਤਾਹਠ ਵਾਲਾ ਜਿਹੜਾ ਆਪਾਂ ਪਹਿਲਾਂ ਗੱਲ ਕੀਤੀ ਆ, ਸੱਠ ਸਤਾਹਠ ਦਾ ਲਾ ਲਓ, ਵੀ ਇਹ ਇਹਦੀ ਨੀਤੀ ਆ ਜਿਹੜੀ ਦੁਬਾਰਾ ਬਣਨੀ ਚਾਹੀਦੀ ਆ, ਵੀ ਜੋ ਜਿਹੜਾ ਸ਼ੈਲਰ ਵਾਲਿਆਂ ਨੂੰ ਵੀ ਘਾਟਾ ਪਿਆ ਉਹ ਵੀ ਨਾ ਪਵੇ ਉਹਨਾਂ ਨੂੰ।
ਹੂੰ ਹੂੰ ਸੱਠ ਵਾਲਾ, ਸੱਠ ਵਾਲੇ ਨੂੰ ਪੰਜਾਹ ਕਰ ਦੇਣ। ਹੂੰ ਹੂੰ ਕਿਉਂਕਿ ਜਿਹੜੀ ਮੈਂ ਵੀ ਇੱਕ ਖਬਰ ਪੜ੍ਹੀ ਸੀ ਵੀ ਉਹ ਸੈਲਰ ਵਾਲਿਆਂ ਨੂੰ ਘਾਟਾ ਹੀ ਇੰਨਾ ਪੈ ਜਾਣਾ ਵੀ ਉਹਨਾਂ ਨੇ ਬੰਦ ਕਰਕੇ ਚਲੇ ਜਾਣਾ।
ਕਾਰਨ ਗੁਰਵੀਰ ਆਇਆ ਨਾ ਵੀ ਕਿਸੇ ਇੱਕ ਏਰੀਏ ਦੇ ਵਿੱਚ ਨਹੀਂ ਇਸ ਤਰ੍ਹਾਂ ਹੋਇਆ।
ਹੂੰ
ਮੈਂ ਅੱਗੇ ਵੀ ਆਪਾਂ ਪਿਛਲੇ ਇੰਟਰਵਿਊ 'ਚ ਵੀ ਆਖਿਆ ਸੀ ਵੀ ਲੁਧਿਆਣਾ ਜ਼ਿਲ੍ਹਾ ਮੇਨ ਲਾ ਲਓ,
ਹੂੰ
ਬਰਨਾਲਾ ਲਾ ਲਓ, ਬਠਿੰਡਾ ਲਾ ਲਓ, ਮੁਕਤਸਰ ਲਾ ਲਓ, ਫਰੀਦਕੋਟ ਲਾ ਲਓ, ਮੋਗਾ ਲਾ ਲਓ, ਇਹ ਸੱਤ ਅੱਠ ਜ਼ਿਲ੍ਹੇ ਨੇ ਜਿਹੜੇ ਹੱਬ ਨੇ ਮੰਨ ਲਓ ਮੇਨ ਬੰਪਰ ਝਾੜ ਦੇਣ ਦੇ ਵਿੱਚ।
ਹੂੰ ਹੂੰ ਬਿਲਕੁਲ। ਹੂੰ
ਇਹ ਸੱਤੇ ਅੱਠੇ ਜ਼ਿਲ੍ਹਾ ਜ਼ਿਲ੍ਹਿਆਂ ਦੇ ਵਿੱਚ ਮਾਲਵੇ ਖਿੱਤੇ ਦੇ ਆ ਇਹ।
ਹੂੰ
ਇੱਥੇ ਕਣਕ ਤੋਂ ਬਾਅਦ ਜਿਹੜਾ ਵਕਫਾ ਪੈ ਗਿਆ, ਮੱਕੀ ਹੱਦੋਂ ਵੱਧ ਲੱਗਣ ਲੱਗ ਗਈ।
ਹਾਂ,
ਇਹ ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਹੱਦੋਂ ਵੱਧ ਮੱਕੀ ਲੱਗੀ ਆ, ਜਿਹਦਾ ਸਾਈਲੇਜ ਪਿਆ ਤੇ ਝੋਨਾ ਸੱਬੀ ਅੱਗੇ ਲੇਟ ਹੋ ਗਿਆ।
ਲੇਟ ਹੋ ਗਿਆ।
ਕਿਸਾਨਾਂ ਕੋਲੇ ਹੋਰ ਕੋਈ ਕਿਸਮ, ਜਿੱਦਾਂ ਮੈਂ ਪਹਿਲਾਂ ਆਖਿਆ ਵੀ ਬਾਸਮਤੀ ਲਾ ਲੈਣ ਚੰਗੇ ਰਹਿਣਗੇ, ਵੀ ਜੁਲਾਈ ਦੇ ਅਖੀਰ 'ਚ ਜਾ ਕੇ ਜਾਂ ਅਗਸਤ 'ਚ ਜਾ ਕੇ ਉਹਨੂੰ ਬਿਲਕੁਲ ਨਾ ਲਾਉਣ।
ਹੂੰ
ਇਹਦੇ ਤੇ ਮੁਕੰਮਲ ਸਰਕਾਰ ਨੂੰ ਗੌਰ ਕਰਨਾ ਚਾਹੀਦਾ ਵਾ, ਫਿਰ ਇਹ ਚੀਜ਼ ਦਾ ਹੱਲ ਆ।
ਹੂੰ ਬਿਲਕੁਲ।
ਨਹੀਂ ਆਪਾਂ ਨੁਕਸਾਨ ਆ ਜਿਹੜਾ ਆਪਣਾ, ਜਿੱਦਾਂ ਹੁਣ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਤਣਾਅਪੂਰਨ ਸਥਿਤੀ ਬਣੀ ਹੋਈ ਆ ਅੱਗੇ, ਸਾਰੇ ਧਿਰਾਂ ਨੇ ਖੱਜਲ ਹੋਣਾ।
ਹੂੰ ਵੀ ਜੇ ਆਪਣੇ ਝੋਨੇ ਦਾ ਆਪਣਾ ਜਾਣੀ ਪੈਦਾਵਾਰ ਵੱਧ ਗਈ ਆ ਤਾਂ ਹੋਰ ਸਟੇਟਾਂ 'ਚ ਵੀ ਵਧੀ ਹੋਊਗੀ, ਤਾਂ ਉਹ ਵੀ ਆਪਦਾ ਝੋਨਾ ਫਿਰ ਸੈਂਟਰ ਨੂੰ ਦਿੰਦੇ ਹੋਣਗੇ।
ਹਾਂਜੀ ਹਾਂਜੀ
ਤੇ ਕਿ ਜੇ ਉਹਨਾਂ ਨੇ ਪੰਜਾਬ ਨਾਲ ਜਿਵੇਂ ਅੱਗੇ ਹੁਣ ਤੱਕ ਧੱਕਾ ਆਉਂਦਾ ਆਇਆ, ਤੇ ਜੇ ਸੈਂਟਰ ਨੇ ਕਿਤੇ ਐਂ ਧੱਕਾ ਆਪਣਾ ਪੰਜਾਬ ਨਾਲ ਕੀਤਾ ਤਾਂ ਫਿਰ ਆਪਣੀ ਖੇਤੀ ਤਾਂ ਰੁਲ ਜੂ।
ਹਾਂਜੀ। ਜਿਹੜੀ ਸਰਕਾਰੀ ਖਰੀਦ ਹੀ ਪੰਜਾਬ ਤੇ ਹਰਿਆਣੇ ਦੇ ਵਿੱਚ ਆ ਜੀ, ਯੂਪੀ ਦੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਆ, ਕੁਝ ਕੁ ਮੈਨੂੰ ਲੱਗਦਾ, ਮੈਂ ਉਹ ਕਲੀਅਰ ਨਹੀਂ ਹੈਗਾ, ਦੱਸਦੇ ਹੁੰਦੇ ਯੂਪੀ ਵਾਲੇ ਵੀਰ ਵੀ ਸਾਡੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਹੈਗੀ ਖਰੀਦ, ਨਹੀਂ ਉੱਥੇ ਪ੍ਰਾਈਵੇਟ ਖਰੀਦ ਹੁੰਦੀ ਆ।
ਅੱਛਾ ਜੀ। ਹੂੰ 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 ਹੂੰ
ਜਿੱਦਾਂ ਹੁਣ ਹਰਿਆਣੇ ਦੇ ਵਿੱਚ ਪਹਿਲਾਂ ਬੀਜੇਪੀ ਸਰਕਾਰ, ਚਲੋ ਹੁਣ ਉੱਥੇ ਚੋਣਾਂ ਹੋ ਰਹੀਆਂ ਨੇ, ਉਹਨਾਂ ਨੇ ਮੈਨੂੰ ਲੱਗਦਾ ਪਿਛਲੇ ਤਿੰਨ ਚਾਰ ਦਿਨ ਹੋ ਗਏ ਜਿਹੜੀ ਖਰੀਦ ਆ ਸਰਕਾਰੀ ਸ਼ੁਰੂ ਕੀਤੀ ਹੋਈ ਆ ਝੋਨੇ ਦੀ।
ਹੂੰ ਨਹੀਂ, ਉਹੀ ਆ ਵੀ ਚਲੋ ਸਰਕਾਰੀ ਨਾ ਹੋਵੇ ਖਰੀਦ, ਕੋਈ ਕਾਰਪੋਰੇਟ ਘਰਾਣੇ ਆ ਜਿਹੜੇ ਉਹ ਆਪਦਾ ਸ- ਉੱਥੋਂ ਖਰੀਦ ਕੇ ਝੋਨੇ ਨੂੰ ਸਰਕਾਰ ਨੂੰ ਪ੍ਰੋਵਾਈਡ ਕਰ ਦੇਣ ਸੈਂਟਰ ਨੂੰ, ਤੇ ਸੈਂਟਰ ਜਿਹੜੀ ਕਿ ਪੰਜਾਬ ਲਈ ਝਾਕਣੋਂ ਹੀ ਬੰਦ ਕਰ ਦੇਵੇ, ਵੀ ਇਹ ਨੁਕਸਾਨ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ। ਇਹਦੇ ਤੇ ਗੁਰਵੀਰ ਆਏ ਸੀ ਨਾ ਜਿਹੜਾ ਅੱਗੇ ਆ, ਮੈਂ ਤੁਹਾਨੂੰ ਪਹਿਲਾਂ ਗੱਲ ਪਹਿਲਾਂ ਵਾਲੀ ਮੈਂ ਕੰਪਲੀਟ ਕਰ ਦਿੰਦਾ। ਜਿਹੜਾ ਹੁਣ ਆਪਾਂ ਤੁਹਾਨੂੰ ਮੈਂ ਦੱਸਿਆ ਵੀ ਪੱਟੀ ਆਪਣੇ ਚੈਨਲ ਉਹਨਾਂ ਨੇ ਝੋਨਾ ਕੱਟਿਆ, ਉਹਨਾਂ ਨੂੰ ਪ੍ਰਾਈਵੇਟ ਹੀ ਵੇਚਿਆ ਵਾ।
ਹੂੰ ਠੀਕ ਹੈ ਜੀ।
ਸਰਕਾਰੀ ਦਾ ਭਾਅ ਇਹਦਾ ਤੇ ਆਪਣੇ ਦਾ ਹੈਗਾ ਵਾ ਤੇਈ ਸੌ ਕੁਛ ਰੁਪਈਏ, ਉਹਨਾਂ ਨੇ ਦੋ ਕੁ ਹਜ਼ਾਰ ਦੇ ਆਸ-ਪਾਸ ਵੇਚਿਆ ਉੱਥੇ।
ਹੂੰ ਹੂੰ
ਪਰਮਲ ਝੋਨਾ ਦੋ ਹਜ਼ਾਰ ਨੂੰ ਵਿਕਿਆ ਉੱਥੇ, ਘੱਟ ਰੇਟ ਤੇ ਤਿੰਨ ਸੌ ਰੁਪਈਆ ਘੱਟ ਰੇਟ।
ਜਾਣੀ ਘੱਟ ਰੇਟ ਨੂੰ। ਹਾਂਜੀ।
ਤੇ ਉਹ ਹੁਣ ਜ਼ਿਮੀਂਦਾਰ ਵਿਚਾਰੇ ਘਾਟਾ ਖਾਈ ਰਹੇ ਆ।
ਹੂੰ
ਤੇ ਸਰਕਾਰੀ ਖਰੀਦ ਆਪਣਾ ਇੱਕ ਤੋਂ ਸ਼ੁਰੂ ਹੋਣੀ ਆ, ਉਦੋਂ ਤੁਹਾਨੂੰ ਦੱਸਿਆ ਸੈਲਰਾਂ ਨੇ ਹੜਤਾਲ ਤੇ ਚਲੇ ਜਾਣਾ ਤੇ ਆੜ੍ਹਤੀਏ ਚਲੇ ਜਾਣਗੇ, ਆੜ੍ਹਤੀਆਂ ਨੇ ਆਉਣਾ ਜਾਂ ਨੂੰ ਜਿਹੜੇ ਪੱਲੇਦਾਰ ਯੂਨੀਅਨ ਆ ਉਹਨਾਂ ਨੇ ਚਲੇ ਜਾਣਾ, ਤੇ ਖੱਜਲ ਕਿਸਾਨ ਹੋਣਾ।
ਹਾਂਜੀ। ਹੂੰ ਹੂੰ ਹਾਂ,
ਕਿਸਾਨ ਦੇ ਫਸਲ ਵੀ ਸਾਂਭਣੀ ਆ ਤੇ ਮਗਰਲੀ ਦੀ ਵੀ ਬਿਜਾਈ ਕਰਨੀ ਆ, ਵੀ ਦਿਨ ਉੱਧਰੋਂ ਮੌਸਮ ਕਿੰਨੀ ਵਾਰ ਵਿਗੜ ਜਾਂਦਾ ਉਹਦਾ ਨਹੀਂ ਪਤਾ ਲੱਗਦਾ।
ਹੂੰ ਮਗਲੇ ਦੀ ਤਿਆਰੀ ਕਰਨੀ ਆ। ਬਿਲਕੁਲ ਜੀ, ਕਿਉਂਕਿ ਆਪ
ਤੁਸੀਂ ਨਾ ਪਹਿਲਾਂ ਉਹ ਕਾਰਪੋਰੇਟ ਘਰਾਣੇ ਦਾ ਸਵਾਲ ਕੀਤਾ ਸੀਗਾ ਵੀ ਜੇ ਕਾਰਪੋਰੇਟ ਘਰਾਣੇ ਖਰੀਦ ਕਰਦੇ ਆ, ਪੰਜਾਬ ਅਤੇ ਹਰਿਆਣੇ ਤੋਂ ਬਾਹਰ ਜਿਹੜੀ ਖਰੀਦ ਆ ਸਾਰੀ ਉਹ ਪ੍ਰਾਈਵੇਟ ਹੁੰਦੀ ਆ, ਤਕਰੀਬਨ ਉਹ ਕਾਰਪੋਰੇਟ ਘਰਾਣੇ ਕਰਦੇ ਆ।
ਹੂੰ ਹਾਂਜੀ। ਠੀਕ ਹੈ ਜੀ। ਹੂੰ
ਜਿਹੜੇ ਹੁਣ ਸਰਕਾਰ ਉਦੋਂ ਬਿੱਲ ਲੈ ਕੇ ਆਈ ਸੀ, ਉਹ ਇਹੀ ਨੀਤੀ ਸੀਗੀ ਵੀ ਜੇ ਪੰਜਾਬ ਦੇ ਵਿੱਚ ਜਿਹੜੀ ਹੁਣ ਟਕਰਾਅ ਵਾਲੀ ਸਥਿਤੀ ਬਣੀ ਆ, ਲੋਕ ਖੱਜਲ ਹੋਣਗੇ, ਠੀਕ ਹੈ ਜੀ, ਕਿਸਾਨ ਆਪ ਹੀ ਬਾਹਰ ਵੇਚੂਗਾ ਕਿਸੇ ਪ੍ਰਾਈਵੇਟ ਨੂੰ, ਹੋ ਸਕਦਾ ਦੋ ਸਾਲ ਤਿੰਨ ਸਾਲ ਉਹ ਆਪਣੇ ਤੋਂ ਵੱਧ ਰੇਟ ਤਾਂ ਸਰਕਾਰੀ ਤੋਂ ਖਰੀਦ ਲੈਣ।
ਹੂੰ ਹੂੰ ਬਿਲਕੁਲ। ਪ੍ਰਾਈਵੇਟ ਨੂੰ ਵੇਚੂ।
ਜਿੱਦਾਂ ਜਿਹੜੀ ਕਣਕ ਅਡਾਨੀਆਂ ਦੇ ਸੈਲੋ ਦੇ ਵਿੱਚ ਆਪਾਂ ਨੂੰ ਪੱਚੀ ਤੀਹ ਰੁਪਈਏ ਪੰਜਾਹ ਰੁਪਈਏ ਵੱਧ ਚਲੀ ਜਾਂਦੀ ਆ, ਠੀਕ ਹੈ ਜੀ, ਵੀ ਦੋ ਸਾਲ ਤਿੰਨ ਸਾਲ ਉਹ ਵੱਧ ਰੇਟ ਦੇ ਦੇਣ ਵੀ ਜ਼ਿਮੀਂਦਾਰ ਉੱਧਰ ਨੂੰ ਹੋ ਜਾਣ।
ਹਾਂ। ਹੂੰ ਜੀ।
ਜਦੋਂ ਮੰਡੀਕਰਨ ਟੁੱਟ ਗਿਆ ਆਪਾਂ ਨੂੰ ਪੁੱਛਣਾ ਹੀ ਕਿਸੇ ਨੇ ਨਹੀਂ ਗਾ ਜੀ। ਜਿੱਦਾਂ ਹੁਣ ਉੱਤਰ ਪ੍ਰਦੇਸ਼ ਆ ਜਾਂ ਪੱਛਮੀ ਬੰਗਾਲ ਆ, ਜਿੱਧਰ ਝੋਨਾ ਲੱਗਦਾ ਇੱਧਰ ਪੱਕਾ ਮੰਡੀਕਰਨ ਨਹੀਂ, ਸਰਕਾਰ ਨਹੀਂ ਖਰੀਦ ਕਰਦੀ, ਉੱਥੇ ਸਤਾਰਾਂ ਅਠਾਰਾਂ ਸੌ ਨੂੰ ਇਹੀ ਝੋਨੇ ਵਿਕਦੇ ਆ।
ਹੂੰ ਬਿਲਕੁਲ। ਹੂੰ
ਆਪਣੇ ਪੱਕੀ ਖਰੀਦ ਕਰਕੇ ਆਪਣੇ ਤੇਈ ਸੌ ਨੂੰ ਵਿਕਦਾ।
ਹੂੰ
ਜਿਹੜਾ ਉਦੋਂ ਪੰਜਾਬ ਨੇ ਧਰਨਾ ਇਸੇ ਕਰਕੇ ਲਾਇਆ ਸੀ, ਦਿੱਲੀ ਲੰਬਾ ਸਮਾਂ ਕਿਸਾਨ ਬੈਠੇ ਆ, ਵੀ ਜਦੋਂ ਦੇਸ਼ ਨੂੰ ਅਨਾਜ ਦੀ ਲੋੜ ਸੀ, ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ ਜਦੋਂ ਆਪਣੇ ਪ੍ਰਧਾਨ ਮੰਤਰੀ ਸ਼ਾਸਤਰੀ ਜੀ ਹੋਏ ਨੇ, ਲਾਲ ਬਹਾਦਰ ਸ਼ਾਸਤਰੀ ਜੀ, ਉਦੋਂ ਆਪਾਂ ਸਾਰੇ ਦੇਸ਼ ਦਾ ਢਿੱਡ ਭਰਿਆ।
ਹੂੰ ਹੂੰ ਹੂੰ
ਤੇ ਅੱਜ ਜਦੋਂ ਹੁਣ ਦੇਸ਼ ਪੈਰਾਂ ਸਿਰ ਹੋ ਗਿਆ ਤੇ ਵੀ ਜਿਹੜੀ ਸਾਡੇ ਨਾਲ ਇਹ ਮਤਰਈ ਮਾਂ ਵਾਲਾ ਸਲੂਕ ਕਰਨ ਲੱਗਿਆ ਹੋਇਆ ਕੇਂਦਰ ਵੀ, ਸਹੀ ਹੈ ਨਾ ਜੀ?
ਹੂੰ ਬਿਲਕੁਲ।
ਜਦੋਂ ਅਸੀਂ ਸਾਰੇ ਦੇਸ਼ ਦਾ ਢਿੱਡ ਭਰਤਾ, ਜਦੋਂ ਹੁਣ ਤੁਹਾਡੇ ਕੋਲੇ ਅਨਾਜ ਦੇ ਭੰਡਾਰ ਵੱਧ ਗਏ, ਤੁਸੀਂ ਸਾਡੇ ਨਾਲ ਬਦਸਲੂਕੀ ਕਰਨ ਲੱਗੇ ਹੋਏ ਆ।
ਹਾਂ। ਹੂੰ ਹੂੰ
ਇਹ ਗੱਲਾਂ ਨੇ ਜੇ ਹੁਣ ਅੱਗੇ ਪਤਾ ਕੀ ਹੁੰਦਾ ਗੁਰਵੀਰ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਨੋਟ ਕਰਦਾ, ਦੋ ਕੁ ਤਿੰਨ ਸਾਲ ਪਹਿਲਾਂ ਤੋਂ ਜਿਹੜਾ ਪਿਛਲਾ ਸਮਾਂ, ਉਨੀ ਪੰਜਾਬ ਦੇ ਵਿੱਚ ਜ਼ਮੀਨ ਨਹੀਂ ਸੀ ਜਿੰਨਾ ਸਾਡਾ ਇੱਥੇ ਝੋਨੇ ਦੇ ਰਿਕਾਰਡ ਨਿਕਲੇ ਆਉਂਦੇ ਸੀਗੇ।
ਉਹ ਕਿਵੇਂ ਹੁੰਦਾ ਜੀ?
ਮੰਨ ਲਓ ਜ਼ਮੀਨ ਘੱਟ ਆ, ਪੈਦਾਵਾਰ ਝਾੜ ਦੇ ਵਿੱਚ ਵੱਧ ਜਾਂਦੀ ਸੀ।
ਹੂੰ
ਉਹ ਕਾਰਨ ਕੀ ਸੀ, ਜਿਹੜੇ ਸਾਡੇ ਆੜ੍ਹਤੀਏ ਵੀਰ ਸੀਗੇ, ਸ਼ੈਲਰਾਂ ਵਾਲੇ ਲਾ ਲਓ, ਆੜ੍ਹਤੀਏ ਲਾ ਲਓ, ਉਹ ਜਿਹੜਾ ਯੂਪੀ ਦੇ ਵਿੱਚ ਪ੍ਰਾਈਵੇਟ ਬੰਦਿਆਂ ਦਾ ਖਰੀਦਿਆ ਝੋਨਾ ਉੱਥੇ ਘੱਟ ਰੇਟ ਨੂੰ ਹੁੰਦਾ ਸੀ, ਉਹ ਪੰਜਾਬ ਦੇ ਵਿੱਚ ਆ ਕੇ ਸਰਕਾਰੀ ਰੇਟ 'ਤੇ ਵਿਕ ਜਾਂਦਾ ਸੀ,
ਅੱਛਾ ਜੀ। ਹੂੰ ਹੂੰ ਉਹ ਜਾਣੀ ਵਿੱਚੋਂ ਕਮਾਈ ਕਰਦੇ ਸੀ ਵਪਾਰ।
ਵਿੱਚੋਂ ਕਮਾਈ ਕਰਦੇ। ਕਿੰਨੇ ਟਰੱਕ ਫੜੇ ਜਾਂਦੇ ਹੁੰਦੇ, ਟਿੱਪਰ ਆਉਂਦੇ, ਜਿਹੜੇ ਆਪਣੇ ਵੱਡੇ ਘੋੜੇ ਆ, ਕਿਸਾਨ ਯੂਨੀਅਨਾਂ ਵੀ ਇਹਨਾਂ ਨੂੰ ਘੇਰਦੀਆਂ ਰਹੀਆਂ ਨੇ ਜਾਂ ਪੁਲਿਸ ਵੀ, ਪਰ ਹੁੰਦਾ ਸਾਰਾ ਮਿਲੀ ਭੁਗਤ ਨਾਲ ਹੀ ਆ।
ਹੂੰ ਹੂੰ ਹੂੰ
ਹੁਣ ਜਦੋਂ ਫਿਰ ਪਿੱਛੇ ਜਿਹੇ ਉਦੋਂ ਜਦੋਂ ਬਿੱਲ ਵਾਲਾ ਵੀ ਉਦੋਂ ਮਸਲਾ ਤਾਂ ਹੀ ਉੱਠਿਆ ਸੀ, ਜਿਹੜਾ ਸਰਕਾਰ ਬਿੱਲ ਲੈ ਕੇ ਆ ਰਹੀ, ਇਹ ਇਹ ਵੀ ਇੱਕ ਉਹੀ ਨੀਤੀ ਦਾ ਕੜੀ ਸੀਗੀ ਵੀ ਸਰਕਾਰ ਨੂੰ ਵੀ, ਕੇਂਦਰ ਨੂੰ ਵੀ ਇਹਦੇ 'ਚ ਜਿਹੜਾ ਨੁਕਸਾਨ ਆ ਵੱਡਾ ਹੁੰਦਾ ਸੀ। ਵੀ ਜਦੋਂ ਹੁਣ ਯੂਪੀ ਦਾ ਝੋਨਾ ਉੱਥੇ ਅਠਾਰਾਂ ਸੌ ਨੂੰ ਖਰੀਦਦੇ ਆ, ਪੰਜਾਬ 'ਚ ਆ ਕੇ ਜਾਂ ਹਰਿਆਣੇ ਦੇ ਵਿੱਚ ਉਹ ਜਿਹੜਾ ਸਰਕਾਰੀ ਰੇਟ ਹੁੰਦਾ ਸੀ ਉਹ ਤੇ ਵਿਕ ਜਾਂਦਾ ਸੀ।
ਹੂੰ ਹੂੰ ਹੂੰ
ਇਸੇ ਕਰਕੇ ਸਰਕਾਰ ਨੇ ਆਨਲਾਈਨ ਸਿਸਟਮ ਕੀਤਾ ਕੇਂਦਰ ਨੇ।
ਹੂੰ
ਹੁਣ ਆ ਜਿੰਨੀ ਮੰਨ ਕੇ ਚਲੋ, ਹੁਣ ਆਹ ਮੰਨ ਲਓ ਆਪਣੀ ਮੇਰੇ ਕੋਲ ਵੀਹ ਕਿੱਲੇ ਮੰਨ ਲਓ ਝੋਨਾ ਲੱਗਿਆ, ਉਹਨਾਂ ਨੇ ਉਹਦੇ ਇੱਕ ਮਾਪਦੰਡ ਤੈਅ ਕਰਤੇ ਵੀ ਇਹਦਾ ਜਿਹੜਾ ਝਾੜ ਆ ਮੰਨ ਲਓ ਤੀਹ ਤੋਂ ਲੈ ਕੇ ਪੈਂਤੀ ਤੱਕ ਵੀ ਇਹਦੀ ਐਵਰੇਜ ਬਣ ਬਣ ਜਾਂਦੀ ਆ, ਵੀ ਇੰਨਾ ਹੀ ਆ।
ਹੂੰ ਬਣ ਸਕਦੀ ਆ। ਹੂੰ
ਜੇ ਉਦੋਂ ਵੱਧ ਮੰਨ ਕੇ ਚਲੋ ਹੁਣ ਪੰਜਾਹ ਸੱਠ ਕੁਆਂਟਲ ਮੇਰੇ ਵੀਹ ਕਿੱਲਿਆਂ ਦੇ ਐਵਰੇਜ ਦਿਖਾਈ ਜਾਊਗੀ, ਵੀਹ ਕਿੱਲਿਆਂ ਨੂੰ ਜੇ ਆਪਾਂ ਪੰਜਾਹ ਸੱਠ ਨਾਲ ਗੁਣਾ ਕਰ ਲਈਏ ਤਾਂ ਉਹਦੇ 'ਚ ਇਨਵੈਸਟੀਗੇਸ਼ਨ ਆਪਣੇ 'ਤੇ ਹੀ ਹੋਣੀ ਆ ਵੀ ਜ਼ਮੀਨ ਤੇਰੀ ਘੱਟ ਆ, ਇਹੋ ਜਿਹੀ ਕਿਹੜੀ ਵੈਰਾਈਟੀ ਆਪਾਂ ਲੈ ਲਈ ਵੀ ਜਿਹਦਾ ਇੰਨਾ ਝਾੜ ਨਿਕਲਿਆ ਆ।
ਹੂੰ ਤਾਂ ਉਹ ਇਨਵੈਸਟੀਗੇਸ਼ਨ ਹੋਊ। ਹੂੰ ਬਿਲਕੁਲ। ਜਿਹਦਾ ਜਾਣੀ ਜਿੰਨਾ ਉਹ ਕਰਦੀ ਵੀ ਨਹੀਂ ਰਿਕਮੈਂਡ, ਆਪਣੀ ਪੀਏਯੂ ਵੀ ਨਹੀਂ ਕਰਦੀ ਜਾਂ ਯੂਨੀਵਰਸਿਟੀ ਕੋਈ ਨਹੀਂ ਕਰਦਾ।
ਹਾਂ, ਵੀ ਇਹੋ ਜਿਹੀਆਂ ਵੀ ਇੱਥੇ ਸਾਡੇ ਆੜ੍ਹਤੀਏ ਵੀਰ ਵੀ ਗਲਤ ਆ ਜਿਹੜੇ ਉੱਥੋਂ ਲਿਆ ਕੇ ਝੋਨਾ ਪੰਜਾਬ 'ਚ ਵੇਚਦੇ ਸੀ।
ਹੂੰ ਹੂੰ
ਇੱਦਾਂ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਨੇ, ਜਿਹੜੇ ਵੀ ਇੱਦਾਂ ਦੇ ਅਨਸਰ ਕੰਮ ਕਰਦੇ ਆ, ਉਹ ਕਿਸਾਨੀ ਦਾ ਬੇੜਾ ਡੋਬਣ ਲੱਗੇ ਹੋਏ ਆ।
ਹੂੰ ਸਹੀ ਹੈ ਜੀ। ਚਲੋ ਆਪਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਵੀਰੇ ਵੀ ਇਹ ਜਿਹੜੀ ਨੀਤੀ ਆਪਦੀ ਤਿਆਰ ਕਰਨ, ਸਹੀ ਤਰੀਕੇ ਦੇ ਨਾਲ ਝੋਨੇ ਦੀ ਖਰੀਦ ਕਰਨ। ਇਸ ਸਾਲ ਨਹੀਂ, ਹਰ ਸਾਲ। ਜਾਣੀ ਜੇ ਉਹ ਫਸਲਾਂ ਦੇ ਵਿੱਚ ਫਰਕ ਪਾਉਂਦੇ ਨੇ, ਚਲੋ ਉਹਨਾਂ ਨੇ ਪੂਸਾ ਚੁਤਾਲੀ ਬੰਦ ਕਰਾਇਆ, ਸਾਰੇ ਅਸੀਂ ਸਹਿਮਤ ਹਾਂ ਵੀ ਸਹੀ ਕਰਾਇਆ, ਪਰ ਜੇ ਉਹਨਾਂ ਨੇ ਪੀ ਆਰ ਇੱਕ ਸੌ ਛੱਬੀ ਸਾਨੂੰ ਲਾਉਣ ਲਈ ਦਿੱਤਾ ਤਾਂ ਇਹਦੀ ਖਰੀਦ ਵੀ ਉਹ ਯਕੀਨੀ ਬਣਾਉਣ ਤੇ ਜਿਹੜਾ ਕਿ ਕਿਸਾਨ ਨੂੰ ਮੰਡੀਆਂ ਦੇ ਵਿੱਚ ਰੋਲਣਾ ਨਾ ਪਵੇ ਜਾਂ ਕਿਸੇ ਪ੍ਰਾਈਵੇਟ ਸੰਸਥਾਨ ਨੂੰ ਵੇਚਣਾ ਨਾ ਪਵੇ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਹਜੇ ਇਹ ਨਿੱਕੀ ਜਿਹੀ ਕੋਸ਼ਿਸ਼ ਆ ਤੇ ਤੁਸੀਂ ਵੀ ਵੀਰੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਾਡੀ ਵੀਡੀਓ ਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਗੁਰਵੀਰ ਉਹ।